ਵਾਹਿਗੁਰੂ ਨੇ ਜ਼ਖਮਾਂ ਤੇ ਇੱਕ ਆਪਾਂ ਕਹਿ ਸਕਦੇ ਵੀ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇੰਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ, ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹੈ ਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ, ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਸੰਸਾਰ ਦੇ ਵਾਸੀਆਂ ਦਾ ਤੇ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ।
ਹਾਲਾਤ ਠੀਕ ਨੇ ਮਾਤਾ ਜੀ ਬੱਚੇ ਦੇ? ਬੱਚਾ ਕਿਵੇਂ ਠੀਕ ਹੈ? ਸਾਰੇ ਤੰਦਰੁਸਤ ਨੇ?
ਮਾਤਾ ਜੀ ਹਾਂ, ਬਿਲਕੁਲ ਠੀਕ ਨੇ।
ਤੰਦਰੁਸਤ ਨੇ?
ਆਪਰੇਟ ਹੋਇਆ ਕਰਕੇ ਥੋੜ੍ਹਾ 2-4 ਦਿਨ ਰਿਕਵਰ ਹੋਣ 'ਚ ਤਾਂ ਲੱਗ ਹੀ ਜਾਂਦੇ ਨੇ, ਤੇ ਬੱਚਾ ਬਿਲਕੁਲ ਤੰਦਰੁਸਤ ਹੈ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਵਾਹਿਗੁਰੂ ਪੇ ਮਿਹਰ ਕਰੇ ਅਗਲੇ ਦਿਨ।
ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ, ਕਿਵੇਂ ਦੇਖਦੇ ਹੋ? ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੇ ਸੀਗੇ ਦੀਵਾਲੀ।
ਬੇਟਾ ਵੈਸੇ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਿਵਾਉਣ ਤੋਂ ਇਲਾਵਾ, ਹੈ ਨਾ, ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ, ਹੈ ਨਾ, ਵੀ ਆਪਾਂ ਇੰਨਾ ਜ਼ਿਆਦਾ, ਪਰੰਤੂ ਫਿਰ ਵੀ ਲੋਕਾਂ ਦੀ ਐਕਸਾਈਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਹੈ ਨਾ। ਮੈਨੂੰ ਇਹ ਸੀ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਘੱਟ ਤੋਂ ਘੱਟ, ਹੈ ਨਾ, ਵੀ ਆਪਾਂ ਖੁਸ਼ੀ ਮਨਾਵਾਂਗੇ, ਪਰੰਤੂ ਥੋੜ੍ਹਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ, ਮੈਂ ਥੋੜ੍ਹਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹੁੰਦਾ।
ਜੀ ਜੀ ਅਫਵਾਹਾਂ ਬਹੁਤ ਹੁੰਦੀਆਂ।
ਹਾਂ, ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਭੰਗੜਾ, ਹੈ ਨਾ, ਉਹਨਾਂ ਨੇ ਜਿਵੇਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ, ਹਰੇਕ ਦਾ ਆਪੋ ਆਪਣਾ ਮਨ ਹੁੰਦਾ ਹੈ, ਤਾਂ ਉਹਨਾਂ ਨੇ ਕੀਤੀ, ਵਧੀਆ ਲੱਗਿਆ। ਵਾਹਿਗੁਰੂ ਨੇ ਜ਼ਖਮਾਂ ਤੇ ਇੱਕ ਆਪਾਂ ਕਹਿ ਸਕਦੇ ਵੀ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇੰਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ, ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹੈ ਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ, ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਸੰਸਾਰ ਦੇ ਵਾਸੀਆਂ ਦਾ ਤੇ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ।
ਹਾਲਾਤ ਠੀਕ ਨੇ ਮਾਤਾ ਜੀ ਬੱਚੇ ਦੇ? ਬੱਚਾ ਕਿਵੇਂ ਠੀਕ ਹੈ? ਸਾਰੇ ਤੰਦਰੁਸਤ ਨੇ?
ਮਾਤਾ ਜੀ ਹਾਂ, ਬਿਲਕੁਲ ਠੀਕ ਨੇ।
ਤੰਦਰੁਸਤ ਨੇ?
ਆਪਰੇਟ ਹੋਇਆ ਕਰਕੇ ਥੋੜ੍ਹਾ 2-4 ਦਿਨ ਰਿਕਵਰ ਹੋਣ 'ਚ ਤਾਂ ਲੱਗ ਹੀ ਜਾਂਦੇ ਨੇ, ਤੇ ਬੱਚਾ ਬਿਲਕੁਲ ਤੰਦਰੁਸਤ ਹੈ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ, ਬਾਕੀ ਵਾਹਿਗੁਰੂ ਪੇ ਮਿਹਰ ਕਰੇ ਅਗਲੇ ਦਿਨ।
ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ, ਕਿਵੇਂ ਦੇਖਦੇ ਹੋ? ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੇ ਸੀਗੇ ਦੀਵਾਲੀ।
ਬੇਟਾ ਵੈਸੇ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਿਵਾਉਣ ਤੋਂ ਇਲਾਵਾ ਹਨਾ, ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ, ਵੀ ਆਪਾਂ ਇੰਨਾ ਜ਼ਿਆਦਾ, ਪਰੰਤੂ ਫਿਰ ਵੀ ਲੋਕਾਂ ਦੀ ਐਕਸਾਈਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ। ਮੈਨੂੰ ਇਹ ਸੀ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਘੱਟ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ, ਪਰੰਤੂ ਥੋੜ੍ਹਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ, ਮੈਂ ਥੋੜ੍ਹਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹੁੰਦਾ।
ਜੀ ਜੀ ਅਫਵਾਹ ਬਹੁਤ ਹੋ ਗਈਆਂ।
ਹਾਂ, ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਭੰਗੜਾ ਹਨਾ, ਉਹਨਾਂ ਨੇ ਮਤਲਬ ਜੇ ਮੈਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ, ਹਰੇਕ ਦਾ ਆਪੋ ਆਪਣਾ ਮਨ ਹੁੰਦਾ ਹੈ, ਤਾਂ ਉਹਨਾਂ ਨੇ ਕੀਤੀ, ਵਧੀਆ ਲੱਗਿਆ।